Ding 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 ring ding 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 ding.
ਉਹ ਕੀ ਗੱਲ ਹੋ ਗਈ ਬਾਈ ਸੁੱਖੇ, ਕਿਹੜੀਆਂ ਸੋਚਾਂ 'ਚ ਪੈ ਗਿਆ ਤੂੰ? ਉਹ ਖੜ ਜਾ ਯਾਰ ਜੀਤੇ, ਤੈਂ ਤਾਂ ਸਵਾਦ ਹੀ ਖਰਾਬ ਕਰਤਾ ਸਾਲਾ, ਸੁਪਨਾ ਹੀ ਤੋੜਤਾ। ਵਧੀਆ ਜਗਾੜ ਲੱਗੀ ਜਾਂਦਾ ਸੀ, ਗੱਡੀ 'ਚ ਬੈਠਾ ਸੀ, ਹੂਟਰ ਵੱਜਦੇ ਸੀ, ਦੋ ਗੱਡੀਆਂ ਸਾਲੀਆਂ ਮੂਹਰੇ ਸੀ, ਦੋ ਪਿੱਛੇ ਸੀ, ਸਵਾਦ ਹੀ ਗਾਲਤਾ ਸਾਰਾ। ਅੱਛਾ ਅੱਛਾ ਬਾਈ ਸੁੱਖੇ, ਉਹ ਦਿਨ ਸੋਚਦਾ ਸੀ ਤੂੰ ਬਈ, ਬੱਲਾ ਬੱਲਾ ਬੱਲਾ, ਉਹ ਨਾ ਉਹ ਯਾਦ ਕਰਾ, ਉਹ ਤਾਂ ਸਾਲੇ ਮੇਰੇ ਵੀ ਦਿਨ ਬਹੁਤ ਯਾਦ ਆਉਂਦੇ ਨੇ ਬਾਈ ਸੁੱਖੇ। ਅੱਛਾ ਦੇਖ ਲੈ ਜੀਤੇ, ਸਾਲਾ ਨਜ਼ਾਰਾ ਹੀ ਕੁਛ ਹੋਰ ਹੁੰਦਾ ਸੀ ਜਦੋਂ ਤੇਰਾ ਬਾਈ ਗੱਡੀ 'ਚ ਬੈਠਾ ਹੁੰਦਾ ਸੀ ਨਾ, ਅੱਖ ਖੜੀ ਹੁੰਦੀ ਸੀ ਸਾਲੀ, ਮਜਾਲ ਆ ਕੋਈ ਚਿੜੀ ਵੀ ਫੜਕ ਜੇ। ਉਹ ਤੈਨੂੰ ਕੀ ਦੱਸਾਂ ਬਾਈ ਸੁੱਖੇ, ਤੇਰੀ ਤਾਂ ਗੱਲ ਹੋਰ ਸੀ, ਤੂੰ ਤਾਂ ਗੱਡੀ 'ਚ ਬੈਠਾ ਹੁੰਦਾ ਸੀ, ਅਸੀਂ ਤਾਂ ਤੁਰੇ ਜਾਂਦੇ ਨੀ ਚਿੜੀ ਫੜਕਣ ਦਿੰਦੇ ਸੀ। ਓਏ ਆਹੋ ਮੈਨੂੰ ਪਤਾ ਸਾਲਿਓ, ਸਾਲਿਓ ਚਿੜੀਆਂ ਲਾਹੀਆਂ ਵੀ ਥੱਲੇ ਤੁਸੀਂ ਹੀ ਨੇ, ਹੁਣ ਚੁੰਝਾਂ ਮਾਰਦੀਆਂ ਨੇ ਸਿਰ 'ਚ। ਉਹ ਮਰਜ਼ੀ ਆ ਬਾਈ ਸੁੱਖੇ ਤੇਰੀ, ਤੂੰ ਗੁੱਸਾ ਕਰ ਜੰਨਾ ਫਿਰ ਕਹੇ ਤੇ। ਹੁਣ ਸਾਲੀਆਂ ਚਿੜੀਆਂ ਵੀ ਉਹ ਚਿੜੀਆਂ ਨਹੀਂ ਰਹੀਆਂ, ਸਾਲੀਆਂ ਗਿਰਜਾਂ ਹੀ ਬਣ ਗਈਆਂ। ਉਹ ਚੱਲ ਛੱਡੋ ਜੀਤੇ, ਤੈਂ ਤਾਂ ਮੂਡ ਹੀ ਖਰਾਬ ਕਰਤਾ, ਅੱਖਾਂ ਮੀਚ ਲਾ ਹੁਣ ਤੂੰ ਵੀ, ਚੱਲ ਦਸ ਮਿੰਟ ਹੂਟਰ ਵੱਜਦਿਆਂ ਦਾ ਸਾਲਾ ਸਵਾਦ ਤਾਂ ਲੈ ਲਈਏ।
Subscribe now and press the bell icon. Never miss an update.